ਬਾਬਾ ਜੀ, ਜਦੋਂ ਸਾਡੀ ਕੋਈ ਗਲਤੀ ਨਾ ਹੋਵੇ ਔਰ ਦੂਸਰਾ ਬੰਦਾ ਸਾਨੂੰ ਗਲਤ ਕਵੇ ਔਰ ਉਹ ਬੰਦੇ ਨੂੰ ਵੀ ਪਤਾ ਕਿ ਸਾਡੀ ਗਲਤੀ ਨਹੀਂ ਆ, ਤੇ ਉਸ ਸਿਚੁਏਸ਼ਨ ਤੇ ਕੀ ਕਰੀਏ?
ਲੜਾਈ ਨਹੀਂ ਕਰਨੀ ਆਪਾਂ, ਠੀਕ ਹੈ ਬੇਟਾ? ਜੇ ਇੱਕ ਬੇਵਕੂਫ ਹੈ ਤਾਂ ਦੋ ਜਾਣੇ ਬੇਵਕੂਫ ਨਹੀਂ ਬਣਨੇ ਚਾਹੀਦੇ, ਠੀਕ ਹੈ? ਉਹ ਆਪਣੀ ਅਣਗਹਿਲੀ ਦਿਖਾ ਰਿਹਾ ਹੈਗਾ, ਆਪਣੀ ਅਗਿਆਨਤਾ ਦਿਖਾ ਰਿਹਾ ਹੈ, ਆਪਾਂ ਉਹਦੇ ਵਿੱਚ ਕਿਉਂ ਉਹਦੇ ਨਾਲ ਜੁੜਨਾ ਹੈਗਾ? ਤੁਸੀਂ ਸਿਆਣਪ ਦਿਖਾਓ, ਉਸ ਵਕਤ ਚੁੱਪ ਕਰ ਜੋ, ਬਾਅਦ ਵਿੱਚ ਸਮਝਾਉਂਗੇ, ਉਹ ਸ਼ਾਇਦ ਮਾਫੀ ਵੀ ਮੰਗ ਲੇ। ਮਗਰ ਜੇ ਉਸ ਵਕਤ ਆਪਾਂ ਲੜਾਈ ਝਗੜਾ ਕਰਕੇ ਬਹਿ ਜਾਂਗੇ, ਸਾਰਾ ਕੁਝ ਵੱਧ ਜਾਊਗਾ ਬੇਟਾ।
ਔਰ ਬਾਬਾ ਜੀ, ਪਾਰਸ਼ੈਲਿਟੀ ਕੀ ਹੁੰਦੀ ਆ ਗਰਲਸ ਤੇ ਬॉयਜ਼ ਹਰ ਹਰ ਟਾਈਮ?
ਮੇਰੇ ਮੈਂ ਤਾਂ ਨਹੀਂ ਪਾਰਸ਼ੀਅਲਿਟੀ ਕਰਦਾ।
ਨਹੀਂ ਬਾਬਾ ਜੀ, ਡੇਰੇ ਵਿੱਚ, ਬਾਹਰ, ਸਾਰੀ ਜਗ੍ਹਾ ਪਾਰਸ਼ੈਲਿਟੀ ਹੁੰਦੀ ਆ।
ਬੇਟਾ, ਪੁਰਾਣਾ ਜੋ ਚੱਲਦਾ ਆ ਰਿਹਾ ਸਿਲਸਿਲਾ, ਹੁਣ ਵਕਤ ਤਾਂ ਲੱਗਦਾ ਹੈ ਨਾ ਉਹਨੂੰ ਬਦਲਣ ਵਿੱਚ। ਮਗਰ ਇੱਥੇ ਤਾਂ ਮੈਂ ਇਹ ਦੇਖ ਰਿਹਾ ਕਿ ਬੀਬੀਆਂ ਹੁਣ ਜ਼ਿਆਦਾ ਤਕੜੀਆਂ ਹੋ ਰਹੀਆਂ। ਮੈਨੂੰ ਤਾਂ ਹੁਣ ਫਿਕਰ ਪਿਆ ਹੋਇਆ ਕਿ ਮੈਂ ਦੂਜੀ ਕਿਤਾਬ ਲਿਖਾਂ, ਮੈਨਸ ਇੰਪਾਵਰਮੈਂਟ। ਹਾਂ, ਵਿਮਨ ਤਾਂ ਬਹੁਤ ਇੰਪਾਵਰ ਹੋ ਗਈਆਂ, ਨਹੀਂ?